ਦੋਸਤੋ ਯਾਰ, ਫੇਸਬੁੱਕ ਤੇ ਪੰਜ ਸੱਤ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਮੈਂ ਦੇਖਦਾ ਲੱਖ ਲੱਖ ਫੋਲੋਅਰ ਆ ਉਹਨਾਂ ਦਾ, ਡੇਢ ਡੇਢ ਲੱਖ। ਮੈਂ ਕਦੇ ਤਾਂ ਮੈਂ ਉਹਨਾਂ ਨੂੰ ਵੇਖਦਾ ਤੇ ਕਦੇ ਜਿਨ੍ਹਾਂ ਨੇ ਇਹਨਾਂ ਨੂੰ ਫੋਲੋ ਕੀਤਾ ਮੈਂ ਉਹਨਾਂ ਨੂੰ ਵੇਖਦਾ। ਹੱਦ ਹੋ ਗਈ ਯਾਰ। ਸਮਝ ਨਹੀਂ ਆਉਂਦੀ ਮੈਨੂੰ ਕਿਹੋ ਕਿਹੋ ਜਿਹੇ ਬੰਦਿਆਂ ਨੂੰ ਫੋਲੋ ਆ, ਲੱਖ ਲੱਖ ਫੋਲੋਅਰ ਬੰਦੇ ਵੇਖ ਲਓ ਤੁਸੀਂ, ਸਾਰਿਆਂ ਨੂੰ ਪਤਾ ਹੀ ਹੈ। ਪਤਾ ਨਹੀਂ ਕੀ ਬੋਲੀ ਜਾਂਦੇ ਉਹ, ਕੀ ਨਾ ਕੋਈ ਉਹਨਾਂ ਦੀ ਗੱਲ ਦਾ ਸਿਰਾ ਨਾ ਸਰ੍ਹਾਣਾ, ਪਤਾ ਹੀ ਨਹੀਂ ਕੀ ਬੋਲਣਾ, ਕੀ ਬੋਲੀ ਜਾਂਦੇ ਆ, ਕਿਹਨੂੰ ਬੋਲੀ ਜਾਂਦੇ ਆ। ਤੇ ਮੈਂ ਤਰਸ ਆਉਂਦਾ ਉਹਨਾਂ ਦੇ ਜਿਹੜੇ ਉਹਨਾਂ ਦੇ ਫੋਲੋਅਰ ਆ। ਹੱਦ ਆ ਯਾਰ, ਪਤਾ ਹੀ ਨਹੀਂ ਦੁਨੀਆ ਦਾ ਯਾਰ, ਸਮਝ ਨਹੀਂ ਆਉਂਦੀ ਕੋਈ। ਗੱਲ ਪਤਾ ਕੀ ਹੈ, ਦਰਅਸਲ ਲੋਕ ਨਾ ਚੰਗਾ ਨਾ ਵੇਖਣਾ ਸੁਣਨਾ ਚਾਹੁੰਦੇ ਹੀ ਨਹੀਂ। ਲੋਕ ਤਮਾਸ਼ਬੀਨ ਬਾਹਲੇ ਆ, ਤਮਾਸ਼ਾ ਵੇਖਣਾ ਚਾਹੁੰਦੇ ਆ। ਕਿਸੇ ਇੱਕ ਨੂੰ ਗਾਲਾਂ, ਦੋ ਚਾਰ ਗਾਲਾਂ ਕੱਢ ਦਿਓ ਜਾਂ ਕਿਸੇ ਦੂਜੇ ਦੇ ਖਿਲਾਫ ਬੋਲ ਦਿਓ, ਉਹ ਵੀਡੀਓ ਵੇਖੋ ਕਿਵੇਂ ਚੱਲਦੀ। ਤੁਸੀਂ ਚਾਰ ਕੁ ਕਿਸੇ ਨਾਲ ਤੱਤੇ ਜਿਹੇ ਹੋ ਕੇ ਪਾ ਦਿਓ ਕਿਸੇ ਦੇ ਵਿਰੁੱਧ, ਫਿਰ ਵੇਖੋ ਤੁਸੀਂ ਲਾਈਕ ਕਮੈਂਟ ਆਉਂਦੇ ਤੇ ਵਿਊ ਆਉਂਦੇ। ਤਮਾਸ਼ਬੀਨ ਬਾਹਲੇ ਆ ਲੋਕ ਸਾਡੇ। ਐ ਨਹੀਂ ਕਹਿੰਦੇ ਅਸੀਂ, ਮੈਂ ਨਹੀਂ ਕਹਿੰਦਾ ਚੰਗਾ ਦੇਖਣ ਵਾਲੇ ਹੈ ਨਹੀਂ, ਉਹ ਵੀ ਹੈਗੇ ਆ, ਪਰ ਜ਼ਿਆਦਾ ਤਾਦਾਦ ਉਹਨਾਂ ਲੋਕਾਂ ਦੀ ਹੈ ਤਮਾਸ਼ਾ ਵੇਖਣ ਵਾਲਿਆਂ ਦੀ। ਜਿਵੇਂ ਇੱਕ ਦੂਜੇ ਨੂੰ ਗਾਲਾਂ ਦੋ ਜਾਣੇ ਕੱਢੀ ਜਾਂਦੇ ਆ, ਬਸ ਫਿਰ ਲੋੜ ਹੀ ਨਹੀਂ ਹੋਰ ਕਾਸੇ ਦੀ। ਵਿਊ ਕਮੈਂਟ ਜਿੰਨੇ ਮਰਜ਼ੀ ਲੈ ਲਓ, ਬਾਕੀ ਚੱਲੋ ਜਿਹੜਾ ਤੁਹਾਡੇ ਮੂੰਹ 'ਚ ਆਉਂਦਾ, ਕੁਛ ਮਰਜ਼ੀ ਬੋਲੀ ਚੱਲੋ, ਬਸ਼ਰਤੇ ਉਹ ਕੰਮ ਦੀ ਗੱਲ ਨਾ ਹੋਵੇ ਬਸ, ਹੋਰ ਕੁਛ ਮਰਜ਼ੀ ਹੋਵੇ, ਜੋ ਤੁਹਾਡਾ ਮੂੰਹ 'ਚ ਆਇਆ ਬੋਲੀ ਜਾਓ, ਵੇਖੋ ਵਿਊ ਕਮੈਂਟ ਆਉਂਦੇ। ਇਹ ਫੇਸਬੁੱਕ ਦਾ ਇਹ ਹਿਸਾਬ ਹੋਇਆ ਪਿਆ ਹੁਣ। ਚਲੋ, ਪਰ ਫਿਰ ਵੀ ਜਿਹੜੇ ਵੀਰ ਚੰਗਾ ਬੋਲਦੇ ਆ, ਚੰਗਾ ਜੋ ਵੀ ਚੰਗਾ ਬੋਲਦੇ ਆ, ਲਿਖਦੇ ਆ, ਲੱਗੇ ਰਹੋ ਭਰਾਵੋ, ਜਿੱਤ ਆਖਰ ਨੂੰ ਸੱਚ ਦੀ ਹੋਣੀ ਹੈ, ਕਿਤੇ ਨਾ ਕਿਤੇ ਮੁੱਲ ਪਊਗਾ ਚੰਗਾ ਬੋਲਣ ਵਾਲਿਆਂ ਦਾ, ਚੰਗਾ ਲਿਖਣ ਵਾਲਿਆਂ ਦਾ।